ਇਹ ਸਾਡੀ ਇੱਕ ਬੇਨਤੀ ਹੈ ਕਿ ਚਾਇਨਾ ਡੋਰ ਨਹੀਂ ਵੇਚਣੀ। ਇਹਦੇ ਵਿੱਚ ਜੇਕਰ ਤੁਸੀਂ ਮਤਲਬ ਪਾਏ ਗਏ ਵੇਚਦੇ ਤੇ ਬਹੁਤ ਸਖਤ ਕਾਰਵਾਈ ਹੋਏਗੀ, ਬਹੁਤ ਜ਼ਿਆਦਾ ਸਖਤ, ਕਿਉਂਕਿ ਪੰਜਾਬ ਸਰਕਾਰ ਵੱਲੋਂ ਬਹੁਤ ਸਖਤ ਹਦਾਇਤ।
ਕਿਹੜੀ ਡੋਰ ਉਡਾ ਰਹੇ ਹੋ ਤੁਸੀਂ? ਚੈੱਕ ਕਰੋ ਪੰਚ ਸਾਹਿਬ ਮਾੜੀ ਜਿਹੀ। ਤੁਸੀਂ ਕਰੋ। ਇਹ ਬੱਚੇ
ਚਾਈਨਾ।
ਚਾਈਨਾ ਨਹੀਂ ਹੈ।
ਦੂਈ ਹੈ, ਦੂਈ ਹੈ, ਕੱਚੀ ਹੈ।
ਉਹ ਤਾਂ ਚਾਇਨਾ ਡੋਰ ਨਹੀਂ ਉਡਾਉਣੀ ਹੈ, ਠੀਕ ਹੈ? ਹਾਂ, ਹੋਰ ਨੂੰ ਵੀ ਕਹਿਣਾ ਬੱਚਿਆਂ ਨੂੰ।
ਮਿਲਦੀ ਉਰੇ ਚਾਇਨਾ ਡੋਰ?
ਮਿਲਦੀ ਹੈ ਵੈਸੇ? ਕਦੇ ਦੇਖੀ ਤੁਸੀਂ?
ਮੰਗੀ ਤਾਂ ਨਹੀਂ ਕਿਸੇ ਦੁਕਾਨ ਵਾਲੇ ਵੀ ਦੇ ਦੋ।
ਹਾਂ ਜੀ, ਮੈਂ ਤਾਂ ਬਾਜ਼ਾਰ
ਉਹ ਨਹੀਂ ਵਜਾਣੀ ਮੁਕੇ, ਉਹ ਨਹੀਂ।
ਚਾਇਨਾ ਡੋਰ ਨਹੀਂ ਆਪਾਂ ਨੇ ਵਰਤਣੀ, ਠੀਕ ਹੈ? ਹਾਂ, ਧਿਆਨ ਰੱਖਿਓ। ਨਾਰਮਲ ਹੈ। ਨਾਰਮਲ ਹੈ। ਇਸ ਸਮੇਂ ਕਸਬਾ ਮੁੱਲਾਂਪੁਰ ਗਰੀਬਦਾਸ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਮੁੱਲਾਂਪੁਰ ਗਰੀਬਦਾਸ ਪੁਲਿਸ ਵੱਲੋਂ ਅੱਜ ਚਾਇਨਾ ਡੋਰ ਨੂੰ ਲੈ ਕੇ ਸਖਤਾਈ ਕੀਤੀ ਨਜ਼ਰ ਆ ਰਹੀ ਹੈ ਤੇ ਦੁਕਾਨਾਂ ਦੀ ਚੈਕਿੰਗ ਦੇ ਲਈ ਭਾਰੀ ਫੋਰਸ ਮੁੱਲਾਂਪੁਰ ਗਰੀਬਦਾਸ ਮੇਨ ਬਾਜ਼ਾਰ ਦੇ ਵਿੱਚ ਪਹੁੰਚੀ ਹੈ। ਸੋ
ਆ ਕਰੋ ਜੀ, ਚੈੱਕ ਕਰੋ।
ਇਹ ਦੇਖ ਲਓ।
ਇਹਨਾਂ ਦੀ
ਸ਼ਾਟ ਲੈ ਜੋਤ ਇੱਥੇ। ਤਾਂ ਤੁਸੀਂ ਦੇਖੋ ਜਿਸ ਤਰੀਕੇ ਨਾਲ ਚੈਕਿੰਗ ਪੂਰੀ ਦੁਕਾਨ ਦੇ ਵਿੱਚ ਕਿ ਜੋ ਚਾਇਨਾ ਡੋਰ ਦੁਕਾਨਦਾਰ ਵੇਚਦੇ ਨੇ ਜਾਂ ਫਿਰ ਜਿਸ ਤਰੀਕੇ ਨਾਲ ਕਾਫੀ ਸ਼ਿਕਾਇਤਾਂ ਇਸ ਇਲਾਕੇ ਤੋਂ ਮਿਲ ਰਹੀਆਂ ਤਾਂ ਉਹਨਾਂ ਦੇ ਵਿੱਚ ਤੁਸੀਂ ਦੇਖੋ ਕਿ ਕਾਰਵਾਈ ਕੀਤੀ ਜਾ ਰਹੀ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹ ਨਾ ਪਤਾ ਕੀ ਹੈ?
ਵੇਚਦੇ ਹੀ ਨਹੀਂ ਜੀ, ਹਮ ਤਾਂ ਲਿਆਏ ਨਹੀਂ।
ਕੀਤੀ ਜਾ ਰਹੀ ਹੈ ਕਾਫੀ ਦਿਨਾਂ ਤੋਂ ਇਸ ਇਲਾਕੇ ਤੋਂ।
ਸਾਨੂੰ ਇੰਨੇ ਕਾ ਕਮਾਈ ਨਹੀਂ ਕਰਨੀ ਜਿੰਨੇ ਤੇ ਲੱਗ ਲੈਣਾ ਕੋਰਟ ਕੇਸਾਂ ਮਾ।
ਹਾਂ, ਠੀਕ ਹੈ, ਇਹ ਦੂਜੀ।
ਕੋਰਟ ਕੇਸਾਂ ਮਾ ਲੱਗ ਲੈਣਾ, ਉਹਨੇ ਕਮਾਈ ਨਹੀਂ ਹੈਗੀ। ਇਹ ਰਿਸਕ ਉਹੀ ਵਿਹਲਾ ਇਸ ਉਮਰ ਮਾ ਆ ਕੇ।
ਇਹ ਸਾਡੀ ਬੇਨਤੀ ਹੈ, ਜੇ ਕੋਈ ਹੋਰ ਵੀ ਵੇਚਦਾ ਵੀ ਹੈ ਨਾ, ਤੇ ਉਹਨੂੰ ਇਹ ਗੱਲ ਕਹੋ ਵੀ ਭਾਈ ਨਾ ਵੇਚ, ਬੱਚਿਆਂ ਦੀ ਜਾਨ ਜਾਂਦੀ ਹੈ ਲੋਕਾਂ ਦੀ, ਕਈਆਂ ਦੀ।
ਉਰੇ ਸਿਰ ਪਾੜਨੇ ਨੂੰ ਆਉਂਦੇ ਹਮੇ ਕੀ ਕੀ ਚੀਜ਼ਾਂ।
ਚਲੋ ਫੇਰ ਕੋਈ ਨਾ, ਨਾ, ਕੋਈ ਲੜਨਾ ਨਹੀਂ, ਲੜਨਾ ਨਹੀਂ, ਲੜਨਾ ਨਹੀਂ।
ਸਿਰ ਪੜਵਾ ਮੈਂ ਇਸ ਉਮਰ ਹਾਂ।
ਬਿਲਕੁਲ, ਬਿਲਕੁਲ, ਬਿਲਕੁਲ।
ਸੋ ਅੱਜ ਚਾਇਨਾ ਡੋਰ ਨੂੰ ਲੈ ਕੇ ਮੁੱਲਾਂਪੁਰ ਗਰੀਬਦਾਸ ਪੁਲਿਸ ਸਖਤ ਨਜ਼ਰ ਆ ਰਹੀ ਹੈ। ਸੋ ਕਸਬਾ ਮੁੱਲਾਂਪੁਰ ਗਰੀਬਦਾਸ ਦੇ ਵਿੱਚ ਇਸ ਸਮੇਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਟੀਮ ਦੇ ਨਾਲ ਕਸਬਾ ਮੁੱਲਾਂਪੁਰ ਦੀਆਂ ਦੁਕਾਨਾਂ ਦੇ ਵਿੱਚ ਪੁੱਜਾ ਹੈ। ਸੋ ਕੋਈ ਨਹੀਂ, ਕੋਈ ਨਹੀਂ ਮੈਮ।
ਕੌਣ ਨੇ ਸ਼ਾਪਕੀਪਰ, ਕੌਣ ਹੈ ਜੀ? ਦੁਕਾਨਦਾਰ ਕੌਣ ਹੈ ਮੈਮ?
ਦੁਕਾਨਦਾਰ ਕੌਣ ਹੈ ਜੀ?
ਓਕੇ, ਕੋਈ ਨਹੀਂ।
ਬੇਟੇ, ਗੱਲ
ਤੂੰ ਨਾ ਆਪ ਕੇ ਸਾਹਮਣੇ ਕਾਹਨੂੰ, ਉਮਰ ਨਹੀਂ।
ਆ ਮੰਮੀ ਨੂੰ ਭੇਜ ਦਿਓ ਦੁਕਾਨ।
ਉਮਰ ਨਹੀਂ ਹੈ ਉਹਦੀ। ਆ ਜਾਓ।
ਚਾਇਨਾ ਡੋਰ ਵੇਚ ਰਹੇ ਜੀ?
ਨਹੀਂ ਜੀ।
ਹਾਂਜੀ?
ਨਹੀਂ ਜੀ।
1200 ਦੀ?
ਨਹੀਂ ਜੀ। ਸਾਡੇ ਕੋਲ ਤਾਂ ਹੈਗੀ ਧਾਗਾ ਡੋਰ।
ਅੱਛਾ ਜੀ।
ਹਾਂਜੀ।
ਇਹ ਸਾਡੀ ਇੱਕ ਬੇਨਤੀ ਹੈ ਕਿ ਚਾਇਨਾ ਡੋਰ ਨਹੀਂ ਵੇਚਣੀ। ਇਹਦੇ ਵਿੱਚ ਜੇਕਰ ਤੁਸੀਂ ਮਤਲਬ ਪਾਏ ਗਏ ਵੇਚਦੇ ਤੇ ਬਹੁਤ ਸਖਤ ਕਾਰਵਾਈ ਹੋਏਗੀ, ਬਹੁਤ ਜ਼ਿਆਦਾ ਸਖਤ, ਕਿਉਂਕਿ ਪੰਜਾਬ ਸਰਕਾਰ ਵੱਲੋਂ ਬਹੁਤ ਸਖਤ ਹਦਾਇਤਾਂ ਨੇ ਵੀ ਜਿਹੜਾ ਵੀ ਬੰਦਾ ਚਾਇਨਾ ਡੋਰ ਵੇਚਦਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਜਾਨੀ ਨੁਕਸਾਨ ਹੋ ਗਿਆ।
ਠੀਕ ਹੈ।
ਜਾਨੀ ਨੁਕਸਾਨ ਦੀ ਕਾਰਵਾਈ।
ਹੋਰਾਂ ਨੂੰ ਵੀ ਅਵੇਅਰ ਕਰੋ ਜੀ, ਦੁਕਾਨਦਾਰਾਂ ਨੂੰ ਵੀ। ਬਾਕੀ ਬੱਚੇ ਜੇ ਉਹ ਮੰਗਦੇ ਆ ਤਾਂ ਉਹਨਾਂ ਨੂੰ ਵੀ ਸਮਝਾਓ ਵੀ ਇਹ ਖਤਰਨਾਕ ਹੈ।
ਤੇ ਤੁਹਾਡੇ ਬੱਚੇ ਨਾਲ ਵੀ ਹੋ ਸਕਦਾ ਹੈ, ਯਾਦ ਰੱਖਿਓ ਜੀ। ਹਾਂ, ਅੰਦਰੋਂ ਦੀ ਗੱਲ ਤੁਸੀਂ ਵੇਖਿਓ ਕਿ ਬਾਹਰ ਆਪਾਂ ਨੂੰ ਲੱਗੇ ਕਿ ਆਪਾਂ ਨੂੰ ਕਿਹੜਾ ਦੇਖਦਾ ਹੈ, ਰੱਬ ਦੇਖਦਾ ਆਪਾਂ ਨੂੰ।
ਇਹ ਕਿਸੇ ਨਾਲ ਵੀ ਹੋ ਸਕਦਾ। 2-400 ਰੁਪਏ ਦੇ ਪਿੱਛੇ ਕਿਸੇ ਦੀ ਜਾਨ ਨੂੰ ਆਪਾਂ ਨਾ
ਸਹੀ ਤਾਂ ਹੈ, ਸਾਡੇ ਕੋਲ।
ਸੋ ਕਸਬਾ ਮੁੱਲਾਂਪੁਰ ਗਰੀਬਦਾਸ ਦੇ ਵਿੱਚ ਅੱਜ ਪੁਲਿਸ ਸਖਤ ਨਜ਼ਰ ਆ ਰਹੀ ਹੈ। ਸੋ
ਤਸਵੀਰ ਦਿਖਾ ਦਿਓ।
ਜ਼ਿਆਦਾਤਰ ਜੇਕਰ ਦੁਕਾਨਾਂ ਦੀ ਗੱਲ ਕੀਤੀ ਜਾਵੇ ਤਾਂ ਮੇਨ ਬਾਜ਼ਾਰ ਦੇ ਵਿੱਚ ਦੁਕਾਨਾਂ ਬਹੁਤ ਘੱਟ ਨੇ ਪਤੰਗ ਵਗੈਰਾ ਵੇਚਣ ਦੀਆਂ, ਪਰ ਮੁੱਲਾਂਪੁਰ ਦੇ ਵਿੱਚ ਜੇ ਵਿੱਚ ਬਾਜ਼ਾਰ ਦੇ ਵਿੱਚ ਦੁਕਾਨਾਂ ਨੇ।
ਨੇ ਤਾਂ ਲਗਾਤਾਰ ਜਿਹੜੀ ਇਹ ਚੈਕਿੰਗ ਕੀਤੀ ਜਾ ਰਹੀ ਹੈ ਕਿ ਚਾਇਨਾ ਡੋਰ ਤਾਂ ਨਹੀਂ, ਤਾਂ ਬਰੀਕੀ ਦੇ ਨਾਲ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਕਾਫੀ ਸ਼ਿਕਾਇਤਾਂ ਜੇ ਆਪਾਂ ਗੱਲ ਕਰੀਏ ਮੁੱਲਾਂਪੁਰ ਤੋਂ ਮਿਲਦੀਆਂ ਸੀ, ਤਾਂ ਮੁੱਲਾਂਪੁਰ ਦੇ ਵਿੱਚ ਨਾਲ ਜਿਹੜੀ
ਚਾਇਨਾ ਡੋਰ ਲਈ ਜੇਕਰ ਸਾਨੂੰ ਕੋਈ ਫੜਿਆ ਗਿਆ ਤੇ ਅਸੀਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਇਹ ਬੱਚਿਆਂ ਨੂੰ ਵੀ ਅਵੇਅਰ ਕਰੋ, ਬੱਚਿਆਂ ਦੇ ਮਾਂ ਪਿਓ ਨੂੰ ਵੀ, ਤੁਸੀਂ ਵੀ ਮਤਲਬ ਆਪ ਜੇ ਕੋਈ ਵੇਚਦਾ ਤਾਂ ਸਾਨੂੰ ਇਤਲਾਹ ਦਿਓ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਜਿਹੜੀ
ਬਾਜ਼ਾਰਾਂ ਦੇ ਵਿੱਚ ਇਸ ਸਮੇਂ ਚੈਕਿੰਗ ਦੇ ਲਈ ਪਹੁੰਚਿਆ ਹੋਇਆ ਹੈ। ਮੁੱਲਾਂਪੁਰ ਗਰੀਬਦਾਸ ਦੀਆਂ ਤਸਵੀਰਾਂ ਨੇ।
ਚਾਇਨਾ ਡੋਰ ਨੂੰ ਲੈ ਕੇ ਦੁਕਾਨਾਂ ਦੇ ਵਿੱਚ ਕੀ ਮਿਲਿਆ? ਹੁਣ ਤੱਕ ਕਿੰਨੀਆਂ ਦੁਕਾਨਾਂ ਤੁਸੀਂ ਜਿਹੜੀਆਂ ਚੈੱਕ ਕੀਤੀਆਂ?
ਅਸੀਂ ਕਰੀਬ ਕਰੀਬ ਜੀ 10-15 ਦੁਕਾਨਾਂ ਚੈੱਕ ਕੀਤੀਆਂ ਨੇ, ਜਿੱਥੇ ਜਿੱਥੇ ਸਾਨੂੰ ਪਤਾ ਲੱਗਿਆ ਵੀ ਡੋਰ ਵਿਕ ਰਹੀ ਹੈ, ਪਰ ਸਾਨੂੰ ਕੋਈ ਵੀ ਇਤਰਾਜ਼ਯੋਗ ਚੀਜ਼ ਨਹੀਂ ਮਿਲੀ। ਅੱਗੇ ਵੀ ਸਾਡਾ ਅਭਿਆਨ ਜਿਹੜਾ ਆ ਉਹ ਚੱਲ ਰਿਹਾ ਤੇ ਚੱਲਦਾ ਰਹੇਗਾ।
ਪਿੰਡਾਂ ਦੇ ਵਿੱਚ ਕਈ ਦੁਕਾਨਦਾਰ ਵੇਚ ਰਹੇ ਨੇ, ਸਾਡੇ ਕੋਲ ਸ਼ਿਕਾਇਤਾਂ ਪਹੁੰਚ ਰਹੀਆਂ ਨੇ ਕਿ ਪਿੰਡਾਂ ਬੱਚੇ ਉਡਾ ਰਹੇ ਨੇ, ਪਿੰਡਾਂ ਦੇ ਵਿੱਚ ਚਾਇਨਾ ਡੋਰ ਪਹੁੰਚ ਰਹੀ ਹੈ, ਉਹਨਾਂ ਦੇ ਉੱਤੇ ਕਿਸ ਤਰੀਕੇ ਨਾਲ ਨਕੇਲ ਕੱਸੀ ਜਾ ਰਹੀ ਹੈ? ਸਰਪੰਚਾਂ ਨੂੰ ਕਿਸ ਤਰੀਕੇ ਨਾਲ ਦੱਸਿਆ ਜਾ ਰਿਹਾ ਕਿ ਭਾਈ ਤੁਸੀਂ ਗੌਰ ਰੱਖੋ ਪਿੰਡ ਦੇ ਵਿੱਚ?
ਅਸੀਂ ਦੇਖੋ ਜੀ, ਅਸੀਂ ਜਿਹੜੇ ਮੁਅੱਜ਼ਜ਼ ਬੰਦੇ ਆ ਉਹਨਾਂ ਨੂੰ ਅਵੇਅਰ ਕਰ ਰਹੇ ਹਾਂ ਤੇ ਆਪਣੇ ਦੁਕਾਨਦਾਰਾਂ ਨੂੰ ਅਵੇਅਰ ਕਰ ਰਹੇ ਹਾਂ ਵੀ ਚਾਇਨਾ ਡੋਰ ਨਾ ਵੇਚੋ, ਜੇਕਰ ਕੋਈ ਵੇਚਦਾ ਤਾਂ ਸਾਨੂੰ ਉਹਦੇ ਬਾਰੇ ਇਨਫੋਰਮੇਸ਼ਨ ਦਿਓ ਤੇ ਅਸੀਂ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਕੋਈ ਪਰਚਾ ਪੁਰਚਾ ਹੋਇਆ ਹੁਣ ਤੱਕ ਚਾਇਨਾ ਡੋਰ ਦੇ ਖਿਲਾਫ?
ਅਜੇ ਤੱਕ ਤਾਂ ਸਾਡੇ ਥਾਣੇ 'ਚ ਨਹੀਂ ਹੋਇਆ, ਪਰ ਜੇ ਕੋਈ ਜਿਹੜੀ ਵੀ ਗੱਲ ਧਿਆਨ 'ਚ ਆਏਗੀ, ਤੁਹਾਡੇ ਧਿਆਨ 'ਚ ਲਿਆਂਦੀ ਜਾਏਗੀ।
ਠੀਕ ਹੈ, ਬਿਲਕੁਲ। ਦੇਖੋ ਕਿ ਇਹ ਸਨ
ਪਹਿਚਾਣ ਕਿਸ ਤਰ੍ਹਾਂ ਕਰਦੇ ਹੋ ਫਿਰ ਇਸ ਡੋਰ ਦੀ?
ਇਹਦੇ ਵਿੱਚ
ਜ਼ਿਆਦਾਤਰ ਪਹਿਚਾਣ ਕਿਸ ਤਰ੍ਹਾਂ ਹੁੰਦੀ ਹੈ ਤੁਹਾਨੂੰ ਵੀ ਇਹ ਡੋਰ ਹੈ?
ਪਛਾਣ ਕਿਵੇਂ ਕਰਦੇ ਹੋ ਚਾਈਨਾ ਡੋਰ ਦੀ?
ਇਹਦੇ ਵਿੱਚ ਦੇਖੋ ਜੀ, ਜਿਹੜੀ ਇਹ ਚਾਈਨਾ ਡੋਰ ਹੈ, ਇਹ ਮਤਲਬ ਹੱਥ ਨਾਲ ਟੁੱਟਦੀ ਨਹੀਂ ਹੈ ਤੇ ਇਹਨੂੰ ਕਿਸੇ ਔਜ਼ਾਰ ਨਾਲ ਕੱਟਣਾ ਪੈਂਦਾ, ਜਾਣੀ ਕਿ ਬਹੁਤ ਸਖਤ ਡੋਰ ਹੁੰਦੀ ਹੈ। ਤੇ ਜਿਹੜੀ ਦੂਸਰੀ ਧਾਗਾ ਡੋਰ ਹੈ, ਉਹ ਆਮ ਹੱਥ ਨਾਲ ਟੁੱਟ ਜਾਂਦੀ ਹੈ।
ਤੇ ਬਹੁਤ ਮਤਲਬ ਇਹ ਬਹੁਤ ਜ਼ਿਆਦਾ ਸਖਤ ਹੁੰਦੀ ਹੈ।
ਇਹ ਲੱਗਦਾ ਕਿ ਜਿਹੜੇ ਦੁਕਾਨਦਾਰ ਨੇ ਕੁਝ ਪੈਸੇ ਲਾਲਚ ਦੇ ਵਿੱਚ ਇਸ ਤਰੀਕੇ ਨਾਲ ਚਾਇਨਾ ਡੋਰ ਵੇਚ ਰਹੇ ਨੇ, ਇਹ ਲੱਗ ਰਿਹਾ ਸ਼ਿਕਾਇਤਾਂ ਆ ਰਹੀਆਂ ਨੇ।
ਦੇਖੋ, ਇਸ ਗੱਲ 'ਚ ਤੇ ਕੋਈ ਸੰਦੇਹ ਨਹੀਂ, ਨਿਰਸੰਦੇਹ ਹੈ ਕਿ ਜੇਕਰ ਉਹਨਾਂ ਨੂੰ ਉਹਦੇ ਵਿੱਚ ਜ਼ਿਆਦਾ ਪ੍ਰੋਫਿਟ ਹੁੰਦਾ ਹੋਏਗਾ, ਉਹ ਤਾਂ ਹੀ ਵੇਚਦੇ ਨੇ। ਪਰ ਸਾਡੇ ਵੱਲੋਂ ਇਹ ਪੁਰਜ਼ੋਰ ਅਪੀਲ ਹੈ ਉਹਨਾਂ ਨੂੰ ਕਿ ਚਾਇਨਾ ਡੋਰ ਨਾ ਵੇਚੋ। ਜੇਕਰ ਸਾਡੇ ਕੋਈ ਧਿਆਨ 'ਚ ਆਇਆ ਜਾਂ ਫੜੇ ਗਏ ਤੇ ਅਸੀਂ ਸਖਤ ਤੋਂ ਸਖਤ
ਪੁਲਿਸ ਵੱਲੋਂ ਜਦੋਂ ਕੋਈ ਬੰਦਾ ਮਾਰ ਦੇਣ ਦੇ ਇਰਾਦੇ ਦੇ ਨਾਲ ਕਤਲ ਕਰਨ ਦੀ ਕੋਸ਼ਿਸ਼ ਕਰਦਾ ਹੈ ਜਾਂ ਮਾਰਦਾ ਹੈ ਤਾਂ ਕਈ ਧਾਰਾਵਾਂ ਲਾਈਆਂ ਨੇ, 307 ਤਰੀਕੇ ਦੇ ਨਾਲ ਵੀ 307 ਵੀ ਲਾਈ ਜਾਂਦੀ ਹੈ। ਇਹ ਵੀ ਇੱਕ ਤਰੀਕੇ ਦੇ ਨਾਲ ਬੰਦਾ ਮਾਰਨ ਦੇ ਤਰੀਕਾ ਹੀ ਹੈ ਕਿ ਬੰਦਾ ਬਹੁਤ ਮਰੇ ਵੀ ਨੇ, ਗਰਦਨ ਵੀ ਵੱਢੀ ਨੇ, ਤਾਂ ਕਿਸ ਤਰੀਕੇ ਦੀ ਕਾਰਵਾਈ ਹੋਊਗੀ?
ਪੰਜਾਬ ਸਰਕਾਰ ਵੱਲੋਂ ਦਿਸ਼ਾ ਨਿਰਦੇਸ਼ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਜੇਕਰ ਕੋਈ ਸਾਡੇ ਧਿਆਨ ਵਿੱਚ ਗੱਲ ਆਉਂਦੀ ਹੈ, ਤੇ ਜਿਹੜਾ ਵੀ ਵੇਚਦਾ ਹੈ।
ਕਈ ਲੋਕ ਤਾਂ ਇਹ ਵੀ ਕਹਿਣਗੇ ਜੀ, ਦੁਕਾਨਦਾਰ ਇਸ ਤਰ੍ਹਾਂ ਸਾਹਮਣੇ ਰੱਖ ਕੇ ਤਾਂ ਬੈਠੇ ਨਹੀਂ ਕੋਈ ਚਾਇਨਾ ਡੋਰ, ਕਿ ਕੋਈ ਸਟਿੰਗ ਆਪਰੇਸ਼ਨ ਵੀ ਹੋਏਗਾ ਪੁਲਿਸ ਵੱਲੋਂ, ਗੁਪਤ ਤਰੀਕੇ ਦੇ ਨਾਲ ਵੀ ਚੈੱਕ ਕੀਤੀ ਜਾਊ?
ਗੁਪਤ, ਦੇਖੋ ਜੀ, ਗੁਪਤ ਸੋਰਸ ਸਾਡੇ ਨੇ, ਅਸੀਂ ਗੁਪਤ ਤਰੀਕੇ ਨਾਲ ਵੀ ਪਤਾ ਕਰਦੇ ਹਾਂ। ਸੋਰਸ ਸਾਡੇ ਜਿਹੜੇ ਆ, ਅਸੀਂ ਸੋਰਸ ਕਾਇਮ ਕੀਤੇ ਆ। ਜੇਕਰ ਕੋਈ ਵੇਚਦਾ ਹੈ, ਤੇ ਸਾਨੂੰ ਇਨਫੋਰਮੇਸ਼ਨ ਦਿੰਦੇ ਨੇ।
ਰਜਿੰਦਰ ਸਿੰਘ ਜੀ, ਲੱਗਦਾ ਹੈ ਜੀ ਕਿ ਇਹ ਜਿਹੜੀ ਡੋਰ ਹੈ ਇਹ ਆਪਾਂ ਚਾਈਨਾ ਦਾ ਨਾਂ ਦਿੰਦੇ ਆ, ਚਾਈਨਾ ਵੀ ਚਾਇਨਾ ਡੋਰ ਹੈ, ਪਰ ਇਹ ਹੁਣ ਤਾਂ ਆਪਣੇ ਦੇਸ਼ 'ਚ ਵੀ ਬਣ ਰਹੀ ਹੈ।
ਇਹ ਦੁਕਾਨਦਾਰ ਕਈ ਗੋਲਡ ਦੇ ਨਾਮ
ਇਸ ਬਾਰੇ ਮੈਨੂੰ ਜਾਣਕਾਰੀ ਨਹੀਂ ਹੈ ਵੀ ਸਾਡੇ ਦੇਸ਼ 'ਚ ਬਣ ਰਹੀ ਹੈ ਜਾਂ ਕਿੱਥੇ ਬਣ ਰਹੀ ਹੈ।
ਤਿਆਰ ਵੀ ਕਰਾਉਂਦੇ ਨੇ। ਤਿਆਰ ਵੀ ਕਰਾਉਂਦੇ ਨੇ।
ਅਸੀਂ ਤਾਂ ਜਿਹੜੀਆਂ ਲੋਕਲ ਦੁਕਾਨਾਂ ਨੇ ਆਪਣੇ ਲੈਵਲ ਤੱਕ, ਲੋਕਲ ਲੈਵਲ ਤੱਕ ਉਹ ਚੈੱਕ ਕਰ ਰਹੇ ਹਾਂ। ਸਾਨੂੰ ਇਸ ਬਾਰੇ
ਵਾਰਨਿੰਗ ਦੇ ਦਿੱਤੀ ਦੁਕਾਨਦਾਰਾਂ ਨੂੰ ਸਾਰੇ?
ਸਾਰੇ ਦੁਕਾਨਦਾਰਾਂ ਨੂੰ ਵਾਰਨਿੰਗ।
ਇਹਦੇ ਵਿੱਚ ਕੀ ਸਜ਼ਾ ਕੀ ਨਿਰਧਾਰਤ ਕੀਤੀ ਗਈ ਹੈ?
ਇੱਕ ਮਿੰਟ, ਇੱਕ ਮਿੰਟ ਆਪਾਂ।